ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਹਰ ਵਾਰੀ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਵੀ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਬਰਮਾਲੀਪੁਰ ਸਾਹਿਬ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਆਪਾਂ, ਹੁਣੇ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਰਿਜ਼ਲਟ ਵੀ ਆ ਗਏ ਨੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਬੜਾ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਬਹੁਤ ਜ਼ਿਆਦਾ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਸਿਰਫ ਇੱਕ ਹੀ ਸੀਟ ਜਿੱਤ ਸਕੇ ਨੇ, ਉਹ ਵੀ ਬਠਿੰਡੇ ਵਾਲੀ। ਤੇ ਹੁਣ ਮਨਪ੍ਰੀਤ ਸਿੰਘ ਇਆਲੀ ਨੇ ਨਵਾਂ ਮੁੱਦਾ ਲੈ ਕੇ ਅੱਗੇ ਰੱਖ ਦਿੱਤਾ। ਉਹਨਾਂ ਕਿਹਾ ਕਿ ਜੋ ਕਿ ਦਾਖਾ ਤੋਂ ਵਿਧਾਇਕ ਨੇ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਉਨਾ ਚਿਰ ਕੰਮ ਨਹੀਂ ਕਰਾਂਗਾ ਜਿੰਨਾ ਚਿਰ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕਰ ਦਿੰਦੇ। ਇਹਦੇ ਬਾਰੇ ਥੋੜ੍ਹੀ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਹੁਕਮ ਹੋਇਆ ਢਿੱਲੋਂ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਸ ਵੇਲੇ ਲੋਕ ਸਭਾ ਚੋਣਾਂ ਵਿੱਚ ਸਥਿਤੀ ਆ ਤੇ ਇਹਦੇ ਵਿੱਚ ਇਹ ਤੇ ਪੰਛੀ ਝਾਤ ਥੋੜ੍ਹੀ ਜਿਹੀ ਮਾਰੀ ਜਾਵੇ ਕਿ ਕਿਸ ਤਰ੍ਹਾਂ ਦਾ ਹਾਲਾਤ ਨੇ ਜਿਹੜੇ, ਕਿਉਂਕਿ ਇੱਕ ਤਰ੍ਹਾਂ ਨਾਲ ਜਦੋਂ ਸਿਆਸੀ ਤੌਰ ਤੇ ਕੋਈ ਮਨੁੱਖ, ਕੋਈ ਜਥੇਬੰਦੀ, ਕੋਈ ਪਾਰਟੀ ਪਛੜ ਜਾਂਦੀ ਹੈ, ਇੱਕ ਤਰ੍ਹਾਂ ਨਾਲ ਜ਼ਖਮਾਂ ਵਾਲੀ ਗੱਲ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਨੂੰ ਮਾਨਸਿਕ ਤੌਰ ਤੇ ਟੌਰਚਰ ਕੀਤਾ ਜਾਵੇ, ਤੇ ਕਿਉਂਕਿ ਸਾਰੀ ਦੀ ਸਾਰੀ ਪਾਰਟੀ ਦਾ ਹਾਰ ਜਾਣਾ, ਕੇਵਲ ਇੱਕ ਸੀਟ ਜਿੱਤਣੀ, ਤੇ ਇਹ ਬਹੁਤ ਦੁਖਦ ਸਮਾਂ ਹੁੰਦਾ ਕਿਸੇ ਪਾਰਟੀ ਵਾਸਤੇ। ਉਹ ਪਾਰਟੀ ਖਾਸ ਕਰਕੇ ਜਿਹੜੀ ਪੰਜਾਬ ਦੇ ਹਿੱਤਾਂ ਲਈ ਲੜਦੀ ਆਈ, ਸੰਘਰਸ਼ ਕਰਦੀ ਆਈ, ਪੰਜਾਬ ਵਿੱਚ ਲਗਾਤਾਰ ਸਰਕਾਰ ਚਲਾਈ, ਪੰਜਾਬ ਵਾਸੀਆਂ ਨੂੰ ਸਹੂਲਤਾਂ ਵੀ ਦਿੱਤੀਆਂ, ਕੌੜੇ ਤੇ ਕਸੈਲੇ ਤਜਰਬਿਆਂ ਦੇ ਵਿੱਚੋਂ ਨਿਕਲਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਬੜੀਆਂ ਵੱਡੀਆਂ ਕੁਰਬਾਨੀਆਂ ਕਰਕੇ ਇੱਥੋਂ ਤੱਕ ਪੁੱਜਦਾ। ਪਰੰਤੂ ਅੱਜ ਹਾਲਾਤ ਇਹ ਹੋ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਨਮੋਸ਼ੀਜਨਕ ਹੋਈ ਤੇ ਕਈ ਵਾਰਾਂ ਚੋਣਾਂ ਹਾਰਨ ਤੋਂ ਬਾਅਦ ਜਿਹੜੇ ਛੋਟੇ ਲੈਵਲ ਦੇ ਵਰਕਰ ਹੁੰਦੇ ਨੇ, ਪਿੰਡ ਲੈਵਲ ਦੇ, ਉਹਨਾਂ ਦੀ ਮਾਨਸਿਕਤਾ ਇਹੋ ਜਿਹੀ ਹੁੰਦੀ ਹੈ ਕਿ ਉਹ ਛੋਟੀ ਛੋਟੀ ਗੱਲ ਤੇ ਖਿਝਣ ਲੱਗ ਜਾਂਦੇ ਨੇ। ਤੇ ਇਸ ਕਰਕੇ ਅਸੀਂ ਆਪਣਾ ਐਪੀਸੋਡ ਅੱਜ ਥੋੜ੍ਹੇ ਦਿਨਾਂ ਬਾਅਦ ਤੁਹਾਡੀ ਚ ਕਚਹਿਰੀ ਦੇ ਵਿੱਚ ਲੈ ਕੇ ਆਏ ਹਾਂ। ਹੁਣ ਢਿੱਲੋਂ ਸਾਹਿਬ ਦੇ ਸਵਾਲ ਤੇ ਆਈਏ। ਸਵਾਲ ਹੈ ਕਿ ਮਨਪ੍ਰੀਤ ਸਿੰਘ ਇਆਲੀ ਨੇ ਬਿਆਨ ਦਿੱਤਾ ਹੈ ਕਿ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੇ ਜਿਹੜੀਆਂ ਉਹ ਲਾਗੂ ਕੀਤੀਆਂ ਜਾਣ। ਪਿਆਰੇ ਦੋਸਤੋ, ਬਹੁਤ ਦੇਰ ਪਹਿਲਾਂ ਤੁਹਾਡੇ ਸਾਰਿਆਂ ਦੇ ਯਾਦ ਹੋਵਾ ਹੋਵੇਗਾ ਕਿ ਅਕਾਲੀ ਦਲ ਵਿੱਚ ਇੱਕ ਬਗਾਵਤ ਦੀ ਤਰ੍ਹਾਂ ਇੱਕ ਗੱਲ ਉੱਠੀ ਸੀ ਕਿ ਅਕਾਲੀ ਦਲ ਸਰਵਾਈਵ ਕਿਵੇਂ ਕਰਦਾ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਇਕਬਾਲ ਸਿੰਘ ਝੁੰਦਾ, ਜ਼ਿਲ੍ਹਾ ਪ੍ਰਧਾਨ ਸੰਗਰੂਰ ਤੇ ਜਿਹੜੇ ਕਿ ਹੁਣ ਲੋਕ ਸਭਾ ਵਿੱਚ ਉਮੀਦਵਾਰ ਵੀ ਸੀ ਸੰਗਰੂਰ ਤੋਂ, ਉਹਨਾਂ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਤੀ ਸੀ। ਉਸ ਕਮੇਟੀ ਨੇ ਬੜੇ ਦਿਨ ਲਾ ਕੇ, ਬੜਾ ਸਮਾਂ ਲਾ ਕੇ ਇੱਕ ਰਿਪੋਰਟ ਤਿਆਰ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਿੱਦਾਂ ਕਰ ਸਕਦਾ। ਉਹ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਤਾਂ ਦੂਰ ਦੀ ਗੱਲ, ਉਹ ਕਮੇਟੀ ਦੀ ਮੇਰੇ ਹਿਸਾਬ ਨਾਲ ਜਦੋਂ ਰਿਪੋਰਟ ਦਿੱਤੀ ਹੈ ਉਸ ਤੋਂ ਬਾਅਦ ਮੁੜ ਕੇ ਉਹਦੇ ਉੱਤੇ ਕੋਈ ਗੌਰ ਨਹੀਂ ਕੀਤਾ ਗਿਆ। ਬਹੁਤ ਸਾਰੇ ਅਕਾਲੀ ਲੀਡਰ ਘਰਾਂ 'ਚ ਬੈਠ ਗਏ ਸਨ ਤੇ ਉਸ ਤੋਂ ਬਾਅਦ ਲੰਮਾ ਸਮਾਂ ਖਿੱਚੋਤਾਣ ਚੱਲਦੀ ਰਹੀ ਆ ਤੇ ਅਕਾਲੀ ਦਲ ਦਾ ਮੇਰੇ ਹਿਸਾਬ ਨਾਲ ਕੋਈ ਮਤਲਬ ਬਹੁਤਾ ਅਕਾਲੀ ਦਲ ਨੇ ਉਸ ਗੱਲ ਵੱਲ ਤਵੱਜੋ ਨਹੀਂ ਦਿੱਤੀ ਤੇ ਲੋਕ ਸਭਾ ਚੋਣਾਂ ਆ ਗਈਆਂ। ਤੇ ਲੋਕ ਸਭਾ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਸ਼੍ਰੋਮਣੀ ਅਕਾਲੀ ਦਲ ਨੂੰ ਭੁਲੇਖੇ ਵਿੱਚ ਜਿਹੜੀ ਚੀਜ਼ ਨੇ ਰੱਖਿਆ ਉਹ ਸਭ ਤੋਂ ਵੱਧ ਉਹ ਸੀ ਪੰਜਾਬ ਬਚਾਓ ਯਾਤਰਾ। ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੇ ਵੱਡੇ ਵੱਡੇ ਲਾਮ ਲਸ਼ਕਰ ਸੀ ਜਿਹੜੇ ਉਹ ਇਕੱਠੇ ਕੀਤੇ ਗਏ, ਟਰੈਕਟਰ, ਟਰਾਲੀਆਂ, ਕਾਰਾਂ, ਵੱਡੇ ਵੱਡੇ ਰੋਡਾਂ ਦੇ ਉੱਤੇ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹਲਕਿਆਂ 'ਚ ਜਾਂਦੇ ਸੀ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ, ਇਹ ਉਹ ਬਹੁਤ ਕੁਛ ਰੋਡ ਸ਼ੋਅ ਦੌਰਾਨ ਦੇਖਣ ਨੂੰ ਮਿਲਿਆ।
ਮਜੀਠੀਆ ਸਾਹਿਬ ਵੀ ਗਏ ਨੇ ਵਿੱਚ ਰੋਡ।
ਤੇ ਜਦੋਂ ਕਿਤੇ ਗੈਰ ਹਾਜ਼ਰੀ ਸੀ ਉਦੋਂ ਉਦੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਵੀ ਜਾਂਦੇ ਰਹੇ ਨੇ, ਉਹਨਾਂ ਦਾ ਵੀ ਸਵਾਗਤ ਉੱਦਾਂ ਹੀ ਪਲੈਨਡ ਜੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਖਾਕਾ ਤਿਆਰ ਕੀਤਾ ਗਿਆ ਸੀ ਉਹਦੇ ਮੁਤਾਬਕ ਹੁੰਦਾ ਰਿਹਾ। ਦੇਖ ਕੇ ਮੈਨੂੰ ਤੁਹਾਨੂੰ ਸਾਰਿਆਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰ ਜਾਵੇਗਾ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਸਿਆਸੀ ਤੌਰ ਤੇ ਥੋੜ੍ਹਾ ਜਿਹਾ ਉੱਪਰ ਉੱਠ ਜਾਵੇਗਾ। ਖੈਰ, ਇੱਦਾਂ ਨਹੀਂ ਹੋ ਸਕਿਆ, ਇਹ ਗੱਲ ਇੱਕ ਅਲੱਗ ਵਿਸ਼ਾ ਹੈ। ਤੇ ਹੁਣ ਗੱਲ ਮਨਪ੍ਰੀਤ ਇਆਲੀ ਦੇ ਬਿਆਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਇਹ ਉੱਠਣੀ ਗੱਲ ਸੁਭਾਵਿਕ ਹੈ। ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ ਇੱਕ ਬਿਆਨ ਆਉਂਦਾ ਹੈ ਕਿ ਅਕਾਲੀ ਦਲ ਗੱਠਜੋੜ ਕਰਨ ਦੀ ਰਾਜਨੀਤੀ ਤੋਂ ਖੁੰਝਿਆ, ਇਸ ਕਰਕੇ ਅਕਾਲੀ ਦਲ ਦਾ ਇਹ ਹਾਲ ਹੋਇਆ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਉੱਪਰ ਹਾਵੀ ਹੋਈ ਹੈ ਬਹੁਤ ਸਾਰੇ ਹਲਕਿਆਂ ਵਿੱਚ। ਤੁਹਾਡੀ ਨਜ਼ਰ ਮੈਂ ਇੱਕ ਛੋਟੀ ਜਿਹੀ ਸੰਖੇਪ ਜਿਹੀ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਖੜ੍ਹ ਕਿੱਥੇ ਗਿਆ ਆ ਕੇ। ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਚੋਣ ਲੜਦੇ ਨੇ ਪ੍ਰੇਮ ਸਿੰਘ ਚੰਦੂਮਾਜਰਾ। ਜਦੋਂ ਪ੍ਰੋਫੈਸਰ ਚੰਦੂਮਾਜਰਾ ਵਰਗੇ ਆਗੂ ਜਿਨ੍ਹਾਂ ਨੇ ਟਿਕਟ ਵੀ ਲੜ ਕੇ ਲਈ ਹੈ ਕਿ ਮੈਂ ਅਨੰਦਪੁਰ ਸਾਹਿਬ ਲੜਨੀ ਹੈ, ਕਿਉਂਕਿ ਉੱਥੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਿਹੜੇ ਉਹ ਟਿਕਟ ਮੰਗਦੇ ਸੀ ਅਨੰਦਪੁਰ ਸਾਹਿਬ ਤੋਂ, ਪਰੰਤੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਹ ਚੋਣ ਲੜੀ ਤੇ ਉਹਨਾਂ ਨੂੰ ਸਿਰਫ ਦਸ ਪੁਆਇੰਟ ਪਚਾਨਵੇਂ ਵੋਟਾਂ ਪਈਆਂ ਤੇ ਚੰਦੂਮਾਜਰਾ ਸਾਹਿਬ ਚੌਥੇ ਨੰਬਰ ਤੇ ਆਏ ਨੇ। ਦੁੱਖ ਦੀ ਗੱਲ ਇਹ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਵੱਡੇ ਆਗੂ ਜਿਹੜੇ ਦਾਅਵਾ ਕਰਦੇ ਸੀ ਕਿ ਮੈਂ ਇਹ ਸੀਟ ਲੜਨੀ ਹੈ ਤੇ ਜਿੱਤਣੀ ਆ, ਹਾਰ ਗਏ ਨੇ ਬਹੁਤ ਬੁਰੀ ਤਰ੍ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਵੱਡੇ ਆਗੂ ਉਸੇ ਲੈਵਲ ਦੇ ਡਾਕਟਰ ਦਲਜੀਤ ਸਿੰਘ ਚੀਮਾ, ਹੁਣ ਉਹ ਗੁਰਦਾਸਪੁਰ ਤੋਂ ਜਿਹੜਾ ਜਿਹੜਾ ਉਹਨਾਂ ਦਾ ਜੱਦੀ ਹਲਕਾ ਜੰਮਪਲ ਨੇ ਜਿਸ ਇਲਾਕੇ ਦੇ ਹਰਗੋਬਿੰਦਪੁਰਾ ਉਹਨਾਂ ਦਾ ਆਪਣਾ ਵਿਧਾਨ ਸਭਾ ਹਲਕਾ, ਉੱਥੋਂ ਚੋਣ ਲੜਦੇ ਨੇ ਤੇ ਉਹਨਾਂ ਨੂੰ ਚੋ ਵੋਟ ਪੈਂਦੀ ਹੈ ਸੱਤ ਪੁਆਇੰਟ ਤਰਾਨਵੇਂ ਪਰਸੈਂਟ, ਅੱਠ ਪਰਸੈਂਟ ਦੇ ਨੇੜੇ ਤੇੜੇ ਵੋਟ, ਜ਼ਮਾਨਤ ਵੀ ਨਹੀਂ ਬਚਦੀ। ਹੁਣ ਹੱਦ ਦੁਖਦਾਈ ਗੱਲ ਆ ਬਹੁਤ, ਇਹ ਆਗੂ ਆਪਣੀਆਂ ਜ਼ਮਾਨਤਾਂ ਨਹੀਂ ਬਚਾ ਸਕੇ ਸ਼੍ਰੋਮਣੀ ਅਕਾਲੀ ਦਲ ਦੇ। ਵਿਰਸਾ ਸਿੰਘ ਵਲਟੋਹਾ ਜਿਨ੍ਹਾਂ ਬਾਰੇ ਬਹੁਤ ਹਮਲਾਵਰ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ, ਅੱਠ ਪੁਆਇੰਟ ਪੱਚੀ ਜ਼ਮਾਨਤ ਜ਼ਬਤ। ਤੇ ਇਕਬਾਲ ਸਿੰਘ ਝੁੰਦਾ ਜਿਹੜੇ ਝੁੰਦਾ ਕਮੇਟੀ ਦੇ ਮੁਖੀ ਸਨ, ਇੱਕ ਰਿਪੋਰਟ ਤਿਆਰ ਕੀਤੀ, ਉਹ ਤੋਂ ਬਾਅਦ ਰਿਪੋਰਟ ਦੱਬੀ ਤੋਂ ਬਾਅਦ ਵੀ ਝੁੰਦਾ ਸਾਹਿਬ ਨੇ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ, ਬੋਲੇ ਨਹੀਂ ਤੇ ਉਹਨਾਂ ਨੂੰ ਬਹੁਤ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ। ਉਹ ਪੰਜਵੇਂ ਨੰਬਰ ਤੇ ਸੰਗਰੂਰ ਲੋਕ ਸਭਾ ਹਲਕੇ 'ਚ ਭਾਰਤੀ ਜਨਤਾ ਪਾਰਟੀ ਤੋਂ ਵੀ ਥੱਲੇ ਛੇ ਪੁਆਇੰਟ ਉੱਨੀ ਵੋਟਾਂ ਨੇ ਜਿਹੜੀਆਂ ਉਹ ਇਕਬਾਲ ਸਿੰਘ ਝੁੰਦਾ ਲੈਂਦੇ ਨੇ ਤੇ ਬਹੁਤ ਨਮੋਸ਼ੀਜਨਕ ਹਾਰ ਜਿਹਨੂੰ ਕਹਿ ਸਕਦੇ ਹਾਂ। ਹੁਣ ਰਹੀ ਅੱਗੇ ਆ ਕੇ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਲੁਧਿਆਣਾ ਲੋਕ ਸਭਾ ਹਲਕੇ ਤੋਂ, ਉੱਥੋਂ ਕਾਂਗਰਸ ਦੇ ਪ੍ਰਧਾਨ ਜਾਂ ਸਾਬਕਾ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਚੋਣ ਮੈਦਾਨ ਵਿੱਚ ਹੁੰਦੇ ਨੇ।
ਲੁਧਿਆਣੇ ਤੋਂ
ਚੋਣਾਂ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਦਾ ਬਿਆਨ ਆਉਂਦਾ ਕਿ ਆਹ ਚੋਣਾਂ ਜੇ ਮੈਂ ਹਾਰ ਜਾਂਦਾ, ਇਸ ਤੋਂ ਬਾਅਦ ਮੁੜ ਕੇ ਰਾਜਨੀਤੀ ਨਹੀਂ ਕਰਾਂਗਾ, ਮੁੜ ਕੇ ਚੋਣਾਂ ਨਹੀਂ ਲੜਾਂਗਾ। ਹਾਲਾਂਕਿ ਸਿਆਸੀ ਬੰਦੇ ਅਕਸਰ ਮੁੱਕਰ ਤਾਂ ਜਾਂਦੇ ਨੇ, ਪਰ ਪਹਿਲਾਂ ਹੀ ਡੀਮੋਰਲਾਈਜ਼ ਇੰਨਾ ਹੋ ਗਏ ਕਿ ਉਹਨਾਂ ਨੂੰ ਲੱਗਿਆ ਕਿ ਗੱਲ ਗਈ ਆਈ। ਅੱਠ ਪੁਆਇੰਟ ਬਵੰਜਾ ਵੋਟ ਪਰਸੈਂਟ ਵੋਟ ਆ ਜਿਹੜੀ ਜ਼ਮਾਨਤ ਉਹਨਾਂ ਦੀ ਵੀ ਜ਼ਬਤ ਹੋ ਜਾਂਦੀ ਆ। ਸੋਹਣ ਸਿੰਘ ਠੰਡਲ ਚੋਣ ਲੜਦੇ ਨੇ ਸਾਬਕਾ ਮੰਤਰੀ ਹੁਸ਼ਿਆਰਪੁਰ ਤੋਂ, ਜ਼ਮਾਨਤ ਉਹਨਾਂ ਦੀ ਵੀ ਜ਼ਬਤ ਹੁੰਦੀ ਆ ਤੇ ਨੌ ਪੁਆਇੰਟ ਅਠਾਹਠ ਪਰਸੈਂਟ ਵੋਟ ਆ ਜਿਹੜੀ ਸਿਰਫ, ਜਿਹੜੀ ਕਿ ਇੱਕ ਆਜ਼ਾਦ ਉਮੀਦਵਾਰ ਵੀ ਬਹੁਤ ਸਾਰੀਆਂ ਥਾਵਾਂ ਤੋਂ ਕਈ ਵਾਰ ਵੱਧ ਵੋਟ ਲੈ ਜਾਂਦੇ ਨੇ, ਤੇ ਸੋਹਣ ਸਿੰਘ ਠੰਡਲ ਦੀ ਵੀ ਜ਼ਮਾਨਤ ਜ਼ਬਤ ਹੁੰਦੀ ਹੈ ਤੇ ਨੌ ਪੁਆਇੰਟ ਅਠਾਹਠ ਪਰਸੈਂਟ ਵੋਟ ਆ ਜਿਹੜੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਮਿਲਦੇ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ, ਖੁਦ ਅਸੀਂ ਵੀ ਦਾਅਵਾ ਦਾਅਵਾ ਕਰਨ ਵਾਲਿਆਂ ਵਿੱਚੋਂ ਸੀ ਐਨ ਕੇ ਸ਼ਰਮਾ ਦਾ, ਕਿ ਬਹੁਤ ਬਰਾਬਰ ਭਿੜਨਗੇ, ਕਿਤੇ ਨਾ ਕਿਤੇ ਮੁਕਾਬਲੇ 'ਚ ਆ ਜਾਣਗੇ। ਪਰੰਤੂ ਪਟਿਆਲਾ ਤੋਂ ਚੋਣ ਲੜਨ ਵਾਲੇ ਡਾਕਟਰ ਐਨ ਕੇ ਸ਼ਰਮਾ, ਜਿਨ੍ਹਾਂ ਦਾ ਇਕੱਲਾ ਜੀਰਕਪੁਰ ਇਲਾਕਾ ਹੀ ਜੇ ਇੱਕ ਪਾਸੇ ਉਹਨਾਂ ਨੂੰ ਪੈ ਜਾਂਦਾ, ਭੁਗਤ ਜਾਂਦਾ, ਤਾਂ ਬਹੁਤ ਪਰਸੈਂਟ ਵੋਟ ਉਹਨਾਂ ਦੀ ਹੋ ਜਾਣੀ ਸੀ। ਤੇਰਾਂ ਪੁਆਇੰਟ ਸੈਂਤੀ, ਸਾਢੇ ਤੇਰਾਂ ਪਰਸੈਂਟ ਦੇ ਕਰੀਬ ਵੋਟ ਉਹਨਾਂ ਨੂੰ ਪਈ ਹੈ, ਜ਼ਮਾਨਤ ਉਹਨਾਂ ਦੀ ਵੀ ਜ਼ਬਤ ਹੋ ਗਈ ਆ। ਹੁਣ ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਲਿਆਂਦਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਉਤਾਰਨ ਲਈ। ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਮਹਿੰਦਰ ਸਿੰਘ ਕੇਪੀ ਨੂੰ। ਵੋਟ ਕਿੰਨੀ ਪੈਂਦੀ ਆ? ਛੇ ਪੁਆਇੰਟ ਸਤਾਸੀ ਪਰਸੈਂਟ, ਜ਼ਮਾਨਤ ਜ਼ਬਤ ਹੋ ਗਈ। ਐਸੇ ਹਾਲਾਤ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਰ ਫੈਸਲਾ ਦੇਖੋ ਤੁਸੀਂ ਜਾ ਕਿੱਧਰ ਨੂੰ ਰਿਹਾ। ਹੁਣ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ, ਸਭ ਤੋਂ ਪਹਿਲਾਂ ਚੋਣ ਮੁਹਿੰਮ ਸ਼ੁਰੂ ਕੀਤੀ। ਪੰਥਕ ਪਰਿਵਾਰ ਦੇ ਉਮੀਦਵਾਰ ਨੇ, ਬਹੁਤ ਅੱਛੀ ਚੋਣ ਮੁਹਿੰਮ, ਉਹਨਾਂ ਦੇ ਇਕੱਠ ਵੀ ਚੰਗੇ ਹੁੰਦੇ ਰਹੇ ਨੇ, ਪਰ ਵੋਟ ਕਿੰਨੀ ਪੈਂਦੀ ਹੈ? ਤੇਰਾਂ ਪਰਸੈਂਟ ਤੇ ਜ਼ਮਾਨਤ ਜ਼ਬਤ ਬਿਕਰਮਜੀਤ ਸਿੰਘ ਖਾਲਸਾ ਦੀ। ਐਡਵੋਕੇਟ ਰਾਜਵਿੰਦਰ ਸਿੰਘ ਫਰੀਦਕੋਟ ਤੋਂ ਚੋਣ ਲੜਦੇ ਨੇ, ਗੁਰਦਾ ਗੁਰਦੇਵ ਸਿੰਘ ਬਾਦਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਪਰ ਉੱਥੇ ਵੀ ਉਹਨਾਂ ਦੀ ਜ਼ਮਾਨਤ ਜ਼ਬਤ ਤੇਰਾਂ ਪੁਆਇੰਟ ਤਰੇਹਠ ਦੇ ਵਿੱਚ ਲਗਭਗ ਹੋ ਜਾਂਦੀ ਆ। ਹੁਣ ਹੈਰਾਨੀ ਦੀ ਗੱਲ ਆ, ਨੌ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ, ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਬਚਦਾ ਕੌਣ ਹੈ? ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਬਚ ਜਾਂਦੇ ਨੇ ਤੇ ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੌਬੀ ਮਾਨ, ਜਿਹੜੇ ਕਿ ਜੋਰਾ ਸਿੰਘ ਮਾਨ ਦੇ ਸੁਪੁੱਤਰ ਨੇ, ਰਹੇ ਚੌਥੇ ਨੰਬਰ ਤੇ ਨੇ ਉਹ ਵੀ, ਪਰ ਉਹਨਾਂ ਦੀ ਜ਼ਮਾਨਤ ਬਚ ਜਾਂਦੀ ਆ। ਸਿਰਫ ਹਰਸਿਮਰਤ ਕੌਰ ਬਾਦਲ ਜੋ ਬਠਿੰਡੇ ਤੋਂ ਉਮੀਦਵਾਰ ਨੇ, ਉਹ ਚੋਣ ਜਿੱਤਦੇ ਨੇ, ਜਿੱਥੇ ਬਾਦਲ ਪਰਿਵਾਰ ਨੇ ਸਾਰੀ ਤਾਕਤ ਝੋਕੀ ਆ, ਸਾਰਾ ਕੁਝ ਕੀਤਾ, ਸਿਰਫ ਇੱਕ ਸੀਟ ਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਜਿੱਤ ਕੇ ਬਾਹਰ ਆਉਂਦਾ ਤੇ ਉਹਦੇ ਜਸ਼ਨ ਨੇ ਜਿਹੜੇ ਉਹ ਬਹੁਤ ਫਿੱਕੇ ਪੈ ਜਾਂਦੇ ਨੇ, ਹਲਕੇ ਪੈ ਜਾਂਦੇ ਨੇ। ਹੁਣ ਇਸ ਤਰ੍ਹਾਂ ਦੀ ਸਥਿਤੀ ਵਿੱਚ ਢਿੱਲੋਂ ਸਾਹਿਬ ਤੁਸੀਂ ਕਹਿੰਦੇ ਮਨਪ੍ਰੀਤ ਸਿੰਘ ਇਆਲੀ ਹੈ ਨਾ, ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਮਨਪ੍ਰੀਤ ਸਿੰਘ ਇਆਲੀ ਦੀ ਮਾਨਸਿਕਤਾ ਦੇ ਵਿੱਚੋਂ ਕੁਝ ਗੱਲਾਂ ਉੱਭਰਦੀਆਂ ਨੇ ਤੇ ਜੇ ਪਹਿਲਾਂ ਗੌਰ ਕੀਤੀ ਹੁੰਦੀ ਸ਼ਾਇਦ ਬਹੁਤ ਕੁਝ ਪਹਿਲਾਂ ਹੋ ਸਕਦਾ ਸੀ।
ਮਨਪ੍ਰੀਤ ਸਿੰਘ ਯਾਲੀ ਜੀ।
ਆਖਰ ਸ਼੍ਰੋਮਣੀ ਅਕਾਲੀ ਦਲ ਇਹ ਸਾਰਾ ਕੁਝ ਕਰ ਕੀ ਰਿਹਾ? ਬਹੁਤ ਵੱਡਾ ਸਵਾਲ ਹੈ। ਹੇਠਲੇ ਲੈਵਲ ਦੇ ਵਰਕਰ ਜਿਹੜੇ ਅਰਦਾਸ ਕਰਕੇ ਚੋਣ ਮੁਹਿੰਮਾਂ ਲੜਦੇ ਨੇ, ਗੁਰਦੁਆਰਿਆਂ ਦੇ ਵਿੱਚ ਜਾ ਕੇ ਅਰਦਾਸਾਂ ਕਰਦੇ ਨੇ, ਮਹਾਰਾਜ ਸੁੱਖ ਰੱਖੇ, ਸਿੱਖ ਪੰਥ ਨੂੰ ਚੜ੍ਹਦੀ ਕਲਾ ਬਖਸ਼ੇ, ਪੰਥ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਹਨਾਂ ਦੇ ਹਿਰਦੇ ਪਸੀਜੇ ਜਾਂਦੇ ਨੇ। ਅਕਾਲੀ ਲੀਡਰਸ਼ਿਪ ਕਦੋਂ ਸੋਚੇਗੀ ਆਖਰ ਇਹ ਨੌਬਤ ਕਿਉਂ ਆਈ ਹੈ, ਇੱਥੇ ਤੱਕ ਅਕਾਲੀ ਦਲ ਕਿਉਂ ਚਲਾ ਗਿਆ? ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਬਹੁਤ ਸੰਘਰਸ਼ ਕਰਨ ਵਾਲੀ ਪਾਰਟੀ, ਤੇ ਇਹ ਬਹੁਤ ਹੇਠਲੇ ਲੈਵਲ ਤੇ ਮੈਂ ਸਮਝਦਾ ਕਿ ਇੱਕ ਐਸਾ ਵੇਲਾ ਆ ਗਿਆ ਕਿ ਲਗਭਗ ਚੌਥੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਚੌਥੀ ਵਾਰ ਵੱਡੇ ਸਵਾਲ ਖੜੇ ਹੋਏ ਨੇ। ਉਹਨਾਂ ਵੱਲੋਂ ਅਹੁਦਾ ਛੱਡਣਾ ਜਾਂ ਨਾ ਛੱਡਣਾ ਇਹ ਉਹਨਾਂ ਦਾ ਨਿੱਜੀ ਫੈਸਲਾ, ਪਾਰਟੀ ਨੇ ਉਹਨਾਂ ਨੂੰ ਰੱਖਣਾ ਜਾਂ ਨਾ ਰੱਖਣਾ ਉਹਨਾਂ ਦਾ ਨਿੱਜੀ ਪਾਰਟੀ ਦਾ ਫੈਸਲਾ ਹੈ, ਵਰਕਰਾਂ ਦਾ ਫੈਸਲਾ ਹੈ। ਪਰ ਕਿਤੇ ਨਾ ਕਿਤੇ ਜਿਹੜੇ ਹਿਰਦੇ ਬਲੂੰਦਰੇ ਜਾਂਦੇ ਨੇ, ਜਿਹੜੇ ਪੰਥ ਨਾਲ ਮੋਹ ਰੱਖਦੇ ਨੇ, ਪਿਆਰ ਰੱਖਦੇ ਨੇ, ਜਿਨ੍ਹਾਂ ਨੂੰ ਅਕਾਲੀ ਦਲ ਨਾਲ ਮੁਹੱਬਤ ਆ, ਜਿਹੜੇ ਕਹਿੰਦੇ ਨੇ ਅਕਾਲੀ ਦਲ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ, ਜਿਹੜੇ ਕਹਿੰਦੇ ਨੇ ਸੰਘਰਸ਼ ਕਰਨ ਵਾਲੀ ਕੁਰਬਾਨੀਆਂ ਵਾਲੀ ਜਮਾਤ ਹੈ, ਤੇ ਉਹ ਵਪਾਰਕ ਆਗੂਆਂ ਦੀ ਕਠਪੁਤਲੀ ਇੱਕ ਤਰ੍ਹਾਂ ਨਾਲ ਬਣ ਕੇ ਰਹਿ ਗਈ ਆ। ਤੇ ਮਨਪ੍ਰੀਤ ਸਿੰਘ ਇਆਲੀ ਦਾ ਬਿਆਨ ਇਸੇ ਭਾਵਨਾਵਾਂ ਦੇ ਵਿੱਚੋਂ ਉਪਜਦਾ ਹੈ।
ਬਿਲਕੁਲ ਜੀ,
ਤੇ ਮਨਪ੍ਰੀਤ ਸਿੰਘ ਇਆਲੀ ਨੇ ਪਹਿਲਾਂ ਵੀ ਬਗਾਵਤ ਕਰੀ ਸੀ, ਪਹਿਲਾਂ ਵੀ ਇਹ ਗੱਲ ਕਹੀ ਸੀ, ਤੇ ਹੁਣ ਵੀ ਥੋੜਾ ਜਿਹਾ ਸੱਚੇ ਪੱਕੇ ਅਕਾਲੀ ਨੇ। ਤੇ ਅੱਜ ਬਹੁਤ ਸਾਰੇ ਅਕਾਲੀ ਲੀਡਰਾਂ ਨਾਲ ਮੇਰੀ ਨਿੱਜੀ ਤੌਰ ਤੇ ਗੱਲ ਹੋਈ, ਮੇਰਾ ਬੜਾ ਪਿਆਰ ਹੈ ਬਹੁਤ ਸਾਰਿਆਂ ਨਾਲ, ਤੇ ਸਾਰਿਆਂ ਨੇ ਇਹ ਗੱਲ ਮਤਲਬ ਬਹੁਤ ਦੁੱਖ ਦੇ ਵਿੱਚੋਂ, ਸਦਮੇ ਦੇ ਵਿੱਚੋਂ, ਜਿਸ ਤਰ੍ਹਾਂ ਪਰਿਵਾਰ ਦਾ ਕਿਸੇ ਦਾ ਬਹੁਤ ਸਿਆਣਾ ਜੀ ਚਲਾ ਜਾਵੇ, ਜਿਸ ਤਰ੍ਹਾਂ ਕਿਸੇ ਪਰਿਵਾਰ ਦੇ ਜੀ ਦਾ ਇੱਕ ਤਰ੍ਹਾਂ ਨਾਲ ਕਾਲਜਾ ਕੱਢ ਲਿਆ ਗਿਆ ਹੋਵੇ, ਇਸ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਬਹੁਤ ਦੁਖਦ ਲਫ਼ਜ਼ਾਂ ਵਿੱਚ ਗੱਲ ਕੀਤੀ ਕਿ ਅਕਾਲੀ ਦਲ ਕਿੱਥੇ ਚਲਾ ਗਿਆ, ਭਾਰਤੀ ਜਨਤਾ ਪਾਰਟੀ ਨੇ ਇੱਕ ਤਰ੍ਹਾਂ ਨਾਲ ਇਸ ਸੰਸਥਾ ਨੂੰ ਖਤਮ ਕਰ ਦਿੱਤਾ ਹੈ, ਇਸ ਜਥੇਬੰਦੀ ਨੂੰ ਇੱਕ ਤਰ੍ਹਾਂ ਨਾਲ ਖਾ ਲਿਆ ਹੈ। ਭਾਵੇਂ ਅਕਾਲੀ ਦਲ ਦੀਆਂ ਗਲਤੀਆਂ ਨੇ, ਭਾਵੇਂ ਲੀਡਰਾਂ ਦੀਆਂ ਗਲਤੀਆਂ ਨੇ, ਪਰ ਇਹਨਾਂ ਦਾ ਐਨਾਲਿਸਿਸ ਕੌਣ ਕਰੇਗਾ? ਤੇ ਮਨਪ੍ਰੀਤ ਸਿੰਘ ਇਆਲੀ ਵਰਗੇ ਆਗੂਆਂ ਦਾ ਸਵਾਲ ਹੈ ਜਿਹੜਾ ਉਹ ਉੱਠਦਾ ਰਹੇਗਾ।
ਬਿਲਕੁਲ। ਜੇਕਰ ਹੁਣ ਹੁਣ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਹੁਣ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆਉਣ ਵਾਲੇ ਸਮੇਂ 'ਚ ਕੀ ਸਥਿਤੀ ਰਹੂਗੀ, ਕਿਸ ਤਰ੍ਹਾਂ ਉਹ ਆਪਣੀ ਜਿਹੜੀ ਸਥਿਤੀ ਨੂੰ ਕੰਟਰੋਲ ਕਰ ਸਕਣਗੇ, ਕੀ ਕੀ ਉਹ ਸਟੈਂਡ ਕਰ ਸਕਣਗੇ ਅਕਾਲੀ ਦਲ ਨੂੰ?
ਬਿਲਕੁਲ ਢਿੱਲੋਂ ਸਾਹਿਬ, ਇਹ ਐਨਾਲਿਸਿਸ ਆ ਜਿਹੜਾ, ਵਿਸ਼ਲੇਸ਼ਣ ਆ ਜਿਹੜਾ ਚੋਣਾਂ ਤੋਂ ਪਹਿਲਾਂ ਵੀ ਹੁੰਦਾ ਰਿਹਾ ਕਿ ਜੇ ਸ਼੍ਰੋਮਣੀ ਅਕਾਲੀ ਦਲ, ਦੇਖੋ ਇੱਕ ਗੱਲ ਜ਼ਰੂਰ ਤਾਂ ਸਾਨੂੰ ਸਾਰਿਆਂ ਨੂੰ ਮੰਨਣੀ, ਸ਼੍ਰੋਮਣੀ ਅਕਾਲੀ ਦਲ ਤੇ ਅਕਸਰ ਉਂਗਲੀਆਂ ਉੱਠਦੀਆਂ ਰਹੀਆਂ ਨੇ ਕਿ ਉਹਨੇ ਪੰਥਕ ਏਜੰਡਾ ਛੱਡ ਦਿੱਤਾ ਹੈ, ਪੰਥਕ ਏਜੰਡਾ ਛੱਡ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪੈ ਗਿਆ ਅਕਾਲੀ ਦਲ, ਤੇ ਉਹਨਾਂ ਨਾਲ ਵੀ ਵਿਗੜ ਗਈ ਕਿਸਾਨ ਮੋਰਚੇ ਦੌਰਾਨ। ਪਹਿਲਾਂ ਆਪਣੇ ਆਪ ਨੂੰ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਵਿਰੋਧ ਨੂੰ ਵੇਖਦਿਆਂ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਪੈ ਗਿਆ। ਉਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਕਦੇ ਨਹੀਂ ਪੁੱਛੀ, ਇੱਥੋਂ ਤੱਕ ਮਿਲਣ ਦਾ ਸਮਾਂ ਤੱਕ ਵੀ ਨਹੀਂ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ। ਇੱਕ ਵੇਲਾ ਸੀ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜਾਂ ਸੈਕੰਡ ਲਾਈਨ ਦੀ ਸਾਰੀ ਲੀਡਰਸ਼ਿਪ ਜਦੋਂ ਦਿੱਲੀ ਨੂੰ ਆਵਾਜ਼ ਮਾਰਦੇ ਸੀ ਤੇ ਦਿੱਲੀ ਦਾ ਤਖਤ ਸੀ ਜਿਹੜਾ ਇੱਕ ਵਾਰ ਕੰਬਦਾ ਸੀ, ਹਿੱਲ ਜਾਂਦਾ ਸੀ ਕਿ ਜਥੇਦਾਰ ਟੌਹੜਾ ਦਾ ਆਹ ਬਿਆਨ ਆ ਗਿਆ। ਰਣਜੀਤ ਸਿੰਘ ਬ੍ਰਹਮਪੁਰਾ ਜਿੱਥੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਿਛੋੜਾ ਦੇ ਗਏ ਨੇ, ਉਹ ਬਹਿੰਦੇ ਸੀ, ਉਹਨਾਂ ਦੇ ਆਲੇ ਦੁਆਲੇ ਇੱਕ ਟੀਮ ਬਹਿੰਦੀ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਬਹਿੰਦੇ ਸੀ, ਜਥੇਦਾਰ ਤੋਤਾ ਸਿੰਘ ਬਹਿੰਦੇ ਸੀ, ਸਿਕੰਦਰ ਸਿੰਘ ਮਲੂਕਾ ਬਹਿੰਦੇ ਸੀ, ਰਣਜੀਤ ਸਿੰਘ ਬ੍ਰਹਮਪੁਰਾ ਬਹਿੰਦੇ ਸੀ, ਮਰਹੂਮ ਕੈਪਟਨ ਕਮਲਜੀਤ ਸਿੰਘ ਬਹਿੰਦੇ ਸੀ, ਵਡਾਲਾ ਸਾਹਿਬ ਬਹਿੰਦੇ ਸੀ। ਤੇ ਜਦੋਂ ਉਹ ਬਹਿੰਦੇ ਸੀ, ਉਹਨਾਂ ਦੇ ਨਾਲ ਲੱਗਦਾ ਸੀ ਕਿ ਪੋਲੀਟੀਕਲ ਅਫੇਅਰਸ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਬਾਰੇ ਮਾਮਲਿਆਂ ਬਾਰੇ ਕਮੇਟੀ ਦੀ ਕੋਈ ਮੀਟਿੰਗ ਹੋ ਰਹੀ ਹੈ, ਕੋਈ ਆਗੂ ਜੁੜੇ ਨੇ ਤੇ ਕੌਮ ਲਈ, ਪੰਜਾਬ ਲਈ ਰਾਜਨੀਤਿਕ ਕੋਈ ਵੱਡਾ ਫੈਸਲਾ ਲਵੇਗੀ। ਉਸ ਤੋਂ ਪਹਿਲਾਂ ਵੀ ਮੇਰੇ ਯਾਦ ਹੈ ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ ਸੀ, ਆਰ ਐਸ ਐਸ ਨਾਲ ਕਿਸੇ ਗੱਲੋਂ ਮਨਮੁਟਾਵ ਹੁੰਦਾ ਹੈ, ਕਿਸੇ ਗੱਲ ਤੇ ਮਿਲਣ ਲਈ ਸਮਾਂ ਮੰਗਿਆ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ, ਤੇ ਉਸੇ ਸ਼ਾਮ ਨੂੰ ਜਾ ਕੇ ਪ੍ਰਧਾਨ ਮੰਤਰੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮਿਲਦੇ ਨੇ। ਤੇ ਹੁਣ ਜਦੋਂ ਰਾਜਸੀ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਹੁੰਦੀ ਹੈ, ਕਿਤੇ ਗੌਰ ਕਰਕੇ ਵੇਖਿਓ, ਇਹ ਗੱਲ ਨੂੰ ਬੁਰਾ ਨਾ ਮੰਨਣਾ, ਗੌਰ ਕਰਕੇ ਵੇਖਿਓ ਕਿ ਪਰ ਜਥੇਦਾਰ ਤੋਤਾ ਸਿੰਘ ਵਰਗੇ ਟਕਸਾਲੀ, ਰਣਜੀਤ ਸਿੰਘ ਬ੍ਰਹਮਪੁਰਾ ਵਰਗੇ ਅਕਾਲੀ, ਕੈਪਟਨ ਕਮਲਜੀਤ ਸਿੰਘ ਵਰਗੇ ਅਕਾਲੀ ਕਿੱਥੇ ਨੇ, ਬੀਬੀ ਜਗੀਰ ਕੌਰ ਵਰਗੇ ਕਿੱਥੇ ਨੇ, ਮਲੂਕਾ ਸਾਹਿਬ ਵਰਗੇ ਕਿੱਥੇ ਬੈਠਦੇ ਨੇ, ਜਿਹੜੇ ਮੈਚਿਓਰ ਪਰਸਨ, ਜਿਹੜੇ ਬਹੁਤ ਵੱਡੇ ਫੈਸਲੇ ਲੈਣ। ਤੇ ਕਿਉਂਕਿ ਨੀਤੀਗਤ ਫੈਸਲਿਆਂ ਤੋਂ ਬਿਨਾਂ ਪਾਰਟੀਆਂ ਨਹੀਂ ਚੱਲਦੀਆਂ ਹੁੰਦੀਆਂ, ਤੇ ਜਿੰਨਾ ਚਿਰ ਤੁਹਾਡੇ ਕੋਲ ਕੋਈ ਰਾਜ ਕਰਨ ਲਈ ਨੀਤੀ ਨਹੀਂ, ਓਨਾ ਚਿਰ ਤੁਸੀਂ ਸਿਰ ਜਿੰਨੇ ਮਰਜ਼ੀ, ਸਿਰ ਦੇ ਵਿੱਚ ਦਿਮਾਗ ਨਹੀਂ, ਓਨਾ ਚਿਰ ਸਿਰ ਜਿੰਨੇ ਮਰਜ਼ੀ ਲਈ ਫਿਰੀ ਜਾਓ, ਓਨਾ ਚਿਰ ਦਿਖਾਵੇ ਦੇ ਲੀਡਰ ਜਿੰਨੇ ਮਰਜ਼ੀ ਲਈ ਫਿਰੀ ਜਾਓ, ਓਨਾ ਚਿਰ ਤੁਸੀਂ ਕਦੇ ਕਾਮਯਾਬ ਨਹੀਂ ਹੁੰਦੇ। ਜਦੋਂ ਕੋਈ ਨੀਤੀ ਕੋਈ ਨਹੀਂ ਤੁਹਾਡੇ ਕੋਲ ਰਾਜ ਕਰਨ ਵਾਸਤੇ, ਉਦੋਂ ਨੀਤੀ ਕਿਹਨੇ ਲੈਣੀ ਹੈ, ਨੀਤੀ ਕਿਹਨੇ ਬਣਾਉਣੀ ਹੈ? ਲੀਡਰਾਂ ਨੇ। ਲੀਡਰ ਸੱਜੇ ਖੱਬੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹ ਨਹੀਂ ਹੁੰਦੇ ਜਿਹੜੇ ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਆਲੇ ਦੁਆਲੇ ਹੁੰਦੇ ਸੀ। ਦੁੱਖ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਹੈ, ਪੰਜਾਬ ਦੀ ਨੁਮਾਇੰਦਾ ਸਿਆਸੀ ਜਥੇਬੰਦੀ ਹੈ, ਇਹਦਾ ਖੜ੍ਹੇ ਰਹਿਣਾ ਪੰਜਾਬ ਦੇ ਹਿੱਤ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਇੱਕ ਮਨੁੱਖ ਦੇ ਸਾਹ ਲੈਣ ਲਈ ਜ਼ਰੂਰੀ ਆ ਖੜ੍ਹੇ ਰਹਿਣਾ। ਮੇਰਾ ਮਤਲਬ ਚੋਣਾਂ ਜਿੱਤਣ ਜਾਂ ਹਾਰਨ ਤੱਕ ਨਹੀਂ ਹੈ, ਕਿਉਂਕਿ ਇਹ ਫੈਸਲਾ ਲੋਕਾਂ ਦਾ, ਜਿਹੜਾ ਹੁਣ ਫੈਸਲਾ ਆਇਆ ਉਹ ਵੀ ਸਾਨੂੰ ਤੁਹਾਨੂੰ ਸਭ ਨੂੰ ਪ੍ਰਵਾਨ। ਫੈਸ ਇਹ ਇਹੋ ਜਿਹੇ ਫੈਸਲੇ ਵੀ ਹਮੇਸ਼ਾ ਹੀ ਲੀਡਰਾਂ ਦੀਆਂ ਮਨਮਾਨੀਆਂ ਜਾਂ ਲੀਡਰਾਂ ਦੀਆਂ ਨੀਤੀਆਂ ਦੇ ਖਿਲਾਫ ਹੁੰਦੇ ਨੇ। ਤੇ ਅੱਜ ਵੀ ਪੰਜਾਬ ਦੀ ਆਵਾਮ ਨੇ ਜਿਹੜਾ ਫੈਸਲਾ ਕੀਤਾ ਉਹ ਹੋ ਸਕਦਾ ਨੀਤੀਆਂ ਦੇ ਖਿਲਾਫ ਹੋਵੇ, ਹੋ ਸਕਦਾ ਕਿ ਚੰਗੀਆਂ ਮੰਦੀਆਂ ਭਾਵਨਾਵਾਂ ਦੇ ਖਿਲਾਫ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਉਹ ਮੈਚੁਰ ਲੀਡਰਸ਼ਿਪ ਨਹੀਂ। ਤੇ ਸਰਦਾਰ ਇਹ ਇਹ ਮਨਪ੍ਰੀਤ ਸਿੰਘ ਇਆਲੀ ਬਿਆਨ ਦਿੰਦੇ ਨੇ, ਤੇ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਕਿੱਥੇ ਹੈ, ਕਿਹਦੇ ਕੋਲ ਆ, ਕੌਣ ਦਊ, ਉਹ ਤੇ ਅਮਲ ਕੌਣ ਕਰੂ? ਫਿਰ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਕਿਉਂ ਬਣਾਈ ਸੀ ਜੇ ਗੌਰ ਨਹੀਂ ਸੀ ਕਰਨੀ? ਯਾਦ ਰੱਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਜਿੰਨੀ ਜਿੰਨੇ ਹੋਰ ਕੋਈ ਪ੍ਰਮੁੱਖ ਲੀਡਰ ਨੇ ਉਹਨਾਂ ਦਾ ਸਰ ਸਕਦਾ, ਵੱਡੇ ਪਰਿਵਾਰ ਨੇ, ਪਰ ਜਿਹੜੇ ਹੇਠਲੇ ਲੈਵਲ ਦੇ ਵਰਕਰ ਨੇ ਉਹ ਪਸੀਜੇ ਗਏ ਨੇ, ਉਹਨਾਂ ਦੀ ਉਹਨਾਂ ਦੀ ਬਾਤ ਕੌਣ ਸੁਣੇਗਾ? ਇਹ ਵੱਡਾ ਸਵਾਲ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਨੇੜ ਭਵਿੱਖ ਵਿੱਚ ਉੱਭਰਨ ਦੀਆਂ ਸੰਭਾਵਨਾਵਾਂ ਹਾਲ ਦੀ ਘੜੀ ਘੱਟ ਨੇ ਅਗਰ ਗੌਰ ਨਾ ਕੀਤੀ। ਕਿਉਂ? ਕਿਉਂਕਿ ਸਿਰ ਚੜ੍ਹ ਆਈ ਸ਼੍ਰੋਮਣੀ ਭਾਰਤੀ ਜਨਤਾ ਪਾਰਟੀ, ਪੰਜਾਬ ਦੇ ਵਿੱਚ ਪੈਂਤੀ ਤੋਂ ਚਾਲੀ ਵਿਧਾਨ ਸਭਾ ਹਲਕੇ ਜਿਹੜੇ ਸ਼ਹਿਰੀ ਵੋਟਰ ਆ, ਜਿਹੜੇ ਸ਼ਹਿਰੀ ਵੋਟਾਂ ਨਾਲ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਨੇ। ਭਾਰਤੀ ਜਨਤੀ ਜਨਤਾ ਪਾਰਟੀ ਆਰਥਿਕ ਤੌਰ ਤੇ ਬਹੁਤ ਮਜ਼ਬੂਤ ਪਾਰਟੀ ਹੈ, ਉਹ ਚੋਣਾਂ ਲੜਦੀ ਹੈ, ਚਾਲੀ ਹਲਕਿਆਂ ਨੂੰ ਪ੍ਰਭਾਵਿਤ ਕਰਦੀ ਹੈ। ਤੇ ਕਾਂਗਰਸ ਪਾਰਟੀ, ਬੁਰਾ ਨਾ ਮੰਨਿਓ, ਇੱਕ ਜੂਨ ਨੂੰ ਵੋਟਾਂ ਪਈਆਂ ਨੇ, ਇੱਕ ਜੂਨ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥਾਂ ਥਾਂ ਪੰਜਾਬ ਦੇ ਵਿੱਚ ਬੋਰਡ ਲਾਏ ਆਊਟ ਆਫ ਵੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਨ ਵਾਸਤੇ। ਇਸ ਗੱਲ ਨੂੰ ਭਾਵੇਂ ਸਾਡੇ ਦਰਸ਼ਕ, ਅਸੀਂ ਸਤਿਕਾਰ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਿੱਖ ਪੰਥ ਦੀ ਸਤਿਕਾਰਤ ਜਥੇਬੰਦੀ ਹੈ, ਉਸ ਨੂੰ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਅੱਗੇ ਗੁਰਦੁਆਰਾ ਸਾਹਿਬ ਦੇ ਵਿੱਚ ਬੋਰਡ ਲੱਗਦੇ ਸੀ, ਹੁਣ ਪੰਜਾਬ ਵਿੱਚ ਥਾਂ ਥਾਂ ਤੇ ਦਰਖਤਾਂ ਤੇ ਵੀ ਇੱਕ ਜੂਨ ਦੇ ਬੋਰਡ ਲਾਤੇ, ਪਰ ਫਿਰ ਵੀ ਸੱਤ ਸੀਟਾਂ ਕਾਂਗਰਸ ਪਾਰਟੀ ਜਿੱਤਦੀ ਹੈ। ਕਾਂਗਰਸ ਪਾਰਟੀ ਨੂੰ ਮਾਫ ਕਰ ਦਿੱਤਾ ਹੈ। ਭਾਵਨਾ ਨਾਲ ਕਾਂਗਰਸ ਪਾਰਟੀ ਦੇ ਆਗੂ ਰਾਹੁਲ ਗਾਂਧੀ ਦਰਬਾਰ ਸਾਹਿਬ ਆ ਕੇ ਰੁਕਦੇ ਨੇ, ਸੇਵਾ ਕਰਦੇ ਨੇ, ਤੇ ਤੁਹਾਡੀ ਸੇਵਾ ਕੀਤੀ ਹੋਈ ਪ੍ਰਵਾਨ ਕਿਉਂ ਨਹੀਂ ਹੁੰਦੀ? ਗੁਰੂ ਰਾਮਦਾਸ ਮਹਾਰਾਜ ਤੁਹਾਡੇ ਤੇ ਖੁਸ਼ ਕਿਉਂ ਨਹੀਂ ਹੁੰਦੇ? ਤੇ ਯਾਦ ਰੱਖਿਓ, ਕੌਮਾਂ ਤੇ ਜਥੇਬੰਦੀਆਂ ਹਮੇਸ਼ਾ ਉਹ ਤਰੱਕੀ ਕਰਦੀਆਂ ਨੇ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਕੋਈ ਫੈਸਲਾ ਲੈਂਦੀਆਂ ਨੇ। ਪਰ ਲੋਕਾਂ ਦੀਆਂ ਭਾਵਨਾਵਾਂ ਨੂੰ ਹਰ ਚੀਜ਼ ਕੁਰਸੀ ਨਹੀਂ ਹੁੰਦੀ ਤੇ ਹਰ ਚੀਜ਼ ਕੁਰਸੀ ਤੋਂ ਬਿਨਾਂ ਹਰ ਚੀਜ਼ ਪੈਸਾ ਵੀ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦਲ ਅੱਜ ਇਸ ਕਗਾਰ ਤੇ ਖੜਾ ਹੈ ਕਿ ਪੰਥ ਆ ਜਿਹੜਾ ਉਹ ਉਦਾਸ ਹੈ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਨ ਫਿਊਚਰ ਮਨਪ੍ਰੀਤ ਸਿੰਘ ਇਆਲੀ ਦੇ ਬਿਆਨ ਤੋਂ ਬਾਅਦ ਜ਼ਰੂਰ ਸੋਚਣਾ ਪਵੇਗਾ।
ਮਨਪ੍ਰੀਤ ਸਿੰਘ ਜੀ ਵਾਲੀ।
ਸ਼੍ਰੋਮਣੀ ਅਕਾਲੀ ਦਲ ਨੂੰ ਵੱਡੇ ਫੈਸਲੇ, ਤੁਹਾਡੇ ਇਕੱਠ ਵੀ ਬਹੁਤ ਹੁੰਦੇ ਨੇ, ਹੁੰਦੇ ਰਹਿਣਗੇ। ਤੁਹਾਡੇ ਕੋਲ ਬਹੁਤ ਕੁਝ ਆਇਆ, ਬਹੁਤ ਕੁਝ ਚਲਾ ਗਿਆ ਹੈ, ਪਰੰਤੂ ਤੁਹਾਨੂੰ ਲੋਕ ਵੋਟਾਂ ਵਿੱਚ ਪ੍ਰਵਾਨ ਨਹੀਂ ਕਰ ਰਹੇ, ਤੇ ਜੇ ਇਦਾਂ ਹਾਲ ਰਿਹਾ ਤੁਹਾਡਾ ਸਮਾਂ ਬਹੁਤ ਅੱਗੇ ਖਤਰਨਾਕ ਆਵੇਗਾ। ਇਸ ਕਰਕੇ ਅੱਜ ਭਾਵਨਾਵਾਂ ਦੇ ਵਹਿਣ ਵਿੱਚ ਥੋੜਾ ਜਿਹਾ ਸਾਤੋਂ ਉੱਚਾ ਨੀਵਾਂ ਕਿਹਾ ਗਿਆ ਹੋਵੇਗਾ, ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਤਰਾਸਦੀ ਹੈ ਜਿਹੜੀ ਅੱਜ ਦੀ, ਉਹ ਇਹੀ ਹੈ।
ਬਿਲਕੁਲ, ਧੰਨਵਾਦ ਬਹੁਤ ਬਹੁਤ ਮਲਕਪੁਰ ਸਾਹਿਬ। ਦੋਸਤੋ, ਜੇਕਰ ਤੁਹਾਨੂੰ ਸਾਡੇ ਵਿਚਾਰਾਂ ਦੀ ਕਿਤੇ ਵੀ ਕੋਈ ਗਲਤੀ ਲੱਗੀ ਆ, ਅਸੀਂ ਮਾਫੀ ਮੰਗਦੇ ਹਾਂ, ਤੇ ਪਰ ਵਿਚਾਰ ਜੋ ਸੱਚਾਈ ਆ, ਦਿਲ ਦੀ ਆਵਾਜ਼ ਆ, ਉਹ ਕਹੀ ਜਾਂਦੀ ਜਾਂਦੀ ਆ। ਤੇ ਤੁਸੀਂ ਵੇਖ ਰਹੇ ਹੋ Awaaz E Khalak, ਦੇਖਦੇ ਰਹੋ Awaaz E Khalak, ਜੋ ਕਿ YouTube ਦੇ ਉੱਪਰ ਹੈਗਾ।
ਲਾਈਕ, ਸ਼ੇਅਰ।
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤੇ ਆਉਣ ਵਾਲੇ ਸਮੇਂ ਬਾਅਦ, ਥੋੜ੍ਹੇ ਟਾਈਮ ਬਾਅਦ ਜਲਦੀ ਤੁਹਾਡੀ ਕਚਹਿਰੀ ਦੁਬਾਰਾ ਪੇਸ਼ ਹੋਵਾਂਗੇ। ਵੇਖਦੇ ਰਹੋ Awaaz E Khalak। ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।